ਅੱਜ ਦੀ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਬਿਲਕੁਲ ਘਰੇਲੂ, ਸਾਫ਼ ਸੁਥਰਾ ਤੇ ਦੇਸੀ ਸਟਾਈਲ ਵਿੱਚ ਪੰਜਾਬੀ ਗਾਜਰ, ਗੋਭੀ ਤੇ ਸ਼ਲਗਮ ਦੇ ਅਚਾਰ ਦੀ ਰੈਸਿਪੀ, ਜਿਸ ਵਿੱਚ ਮਸਾਲੇਦਾਰ ਤੜਕਾ ਵੀ ਹੋਵੇਗਾ ਤੇ ਦਾਦੀ ਨਾਨੀ ਵਾਲੇ ਸੀਕ੍ਰੇਟ ਟਿਪਸ ਵੀ ਹੋਣਗੇ, ਜਿਹਦੇ ਨਾਲ ਤੁਹਾਡਾ ਅਚਾਰ 9 ਤੋਂ 10 ਮਹੀਨਿਆਂ ਤੱਕ ਬਿਲਕੁਲ ਤਾਜ਼ਾ ਰਹੇਗਾ ਔਰ ਖਰਾਬ ਵੀ ਨਹੀਂ ਹੋਏਗਾ। ਚਲੋ ਫਿਰ ਮਜ਼ੇਦਾਰ ਰੈਸਿਪੀ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਅਚਾਰ ਬਣਾਉਣ ਲਈ 1 ਕਿਲੋ ਸ਼ਲਗਮ ਯੂਜ਼ ਕਰ ਰਹੇ ਹਾਂ। ਇਹਨਾਂ ਨੂੰ ਅਸੀਂ ਚੰਗੇ ਤਰੀਕੇ ਛਿੱਲ ਲਵਾਂਗੇ। ਉਸ ਤੋਂ ਬਾਅਦ ਇੱਥੇ ਅਸੀਂ ਅੱਧਾ ਕਿਲੋ ਗਾਜਰਾਂ ਯੂਜ਼ ਕਰ ਰਹੇ ਹਾਂ। ਇਹਨਾਂ ਨੂੰ ਵੀ ਅਸੀਂ ਚੰਗੇ ਤਰੀਕੇ ਪਹਿਲਾਂ ਛਿੱਲ ਲਵਾਂਗੇ। ਸ਼ਲਗਮ ਅਤੇ ਗਾਜਰਾਂ ਨੂੰ ਚੰਗੇ ਤਰੀਕੇ ਛਿੱਲਣ ਤੋਂ ਬਾਅਦ ਅਸੀਂ ਗੋਭੀ ਨੂੰ ਕੱਟ ਲਗਾਵਾਂਗੇ। ਗੋਭੀ ਦੇ ਫੁੱਲ ਨਾ ਹੀ ਜ਼ਿਆਦਾ ਵੱਡੇ ਕੱਟਣੇ ਆ ਤੇ ਨਾ ਹੀ ਜ਼ਿਆਦਾ ਛੋਟੇ ਅਸੀਂ ਕੱਟਾਂਗੇ। ਇਸ ਤਰੀਕੇ ਅਸੀਂ ਨਾਰਮਲ ਕੱਟ ਲਗਾ ਕੇ ਗੋਭੀ ਨੂੰ ਕੱਟ ਲਵਾਂਗੇ। ਜੇਕਰ ਗੋਭੀ ਦਾ ਫੁੱਲ ਬਹੁਤ ਜ਼ਿਆਦਾ ਵੱਡਾ ਹੋਏਗਾ ਇਸ ਤਰੀਕੇ ਨਾਲ, ਫਿਰ ਅਸੀਂ ਉਹਦੇ ਵਿੱਚ ਹਲਕਾ ਜਿਹਾ ਕੱਟ ਲਗਾ ਦਾਂਗੇ ਤਾਂ ਕਿ ਅਚਾਰ ਵਿੱਚ ਜਦੋਂ ਅਸੀਂ ਗੋਭੀ ਐਡ ਕਰੀਏ ਤੇ ਸਾਡਾ ਫੁੱਲ ਚੰਗੇ ਤਰੀਕੇ ਪੱਕ ਜਾਵੇ। ਅਗਰ ਜ਼ਿਆਦਾ ਛੋਟੇ ਅਸੀਂ ਫੁੱਲ ਕਰ ਦਾਂਗੇ ਤੇ ਫਿਰ ਅਚਾਰ ਵਿੱਚ ਉਹ ਬਿਲਕੁਲ ਵੀ ਚੰਗੇ ਨਹੀਂ ਲੱਗਣਗੇ ਔਰ ਖਾਣ ਦਾ ਔਰ ਦੇਖਣ ਦਾ ਮਜ਼ਾ ਨਹੀਂ ਆਏਗਾ। ਸੋ ਅਸੀਂ ਇੱਥੇ ਗਾਜਰ ਤੇ ਗੋਭੀ ਤੇ ਸ਼ਲਗਮ ਤਿੰਨੋਂ ਚੀਜ਼ਾਂ ਨੂੰ ਚੰਗੇ ਤਰੀਕੇ ਕੱਟ ਲਿਆ ਏ। ਜਦੋਂ ਵੀ ਤੁਸੀਂ ਸ਼ਲਗਮ, ਗਾਜਰ ਤੇ ਗੋਭੀ ਦਾ ਅਚਾਰ ਬਣਾਓ, ਉਦੋਂ ਤੁਸੀਂ ਸ਼ਲਗਮ ਨੂੰ ਇਸ ਤਰੀਕੇ ਦੇ ਸਲਾਈਸ ਔਰ ਗਾਜਰ ਔਰ ਗੋਭੀ ਜਿਸ ਤਰੀਕੇ ਮੈਂ ਕੱਟ ਕੇ ਵਿਖਾਈ ਏ ਉੱਦਾਂ ਕੱਟੋਗੇ, ਫਿਰ ਹੀ ਤੁਹਾਡਾ ਅਚਾਰ ਬਹੁਤ ਜ਼ਿਆਦਾ ਦੇਖਣ 'ਚ ਵੀ ਅੱਛਾ ਲੱਗੇਗਾ ਔਰ ਖਾਣ 'ਚ ਵੀ ਮਜ਼ੇਦਾਰ ਬਣ ਕੇ ਰੈਡੀ ਹੋਏਗਾ। ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੇ ਤਰੀਕੇ ਕੱਟਣ ਤੋਂ ਬਾਅਦ ਖੁੱਲੇ ਭਾਂਡੇ ਵਿੱਚ ਐਡ ਕਰਕੇ ਤੇ ਚੰਗੇ ਤਰੀਕੇ ਵਾਸ਼ ਕਰਾਂਗੇ। ਤਿੰਨੋਂ ਚੀਜ਼ਾਂ ਨੂੰ ਚੰਗੇ ਤਰੀਕੇ ਵਾਸ਼ ਕਰਨ ਤੋਂ ਬਾਅਦ ਅਸੀਂ ਇਹਨੂੰ ਇੱਕ ਛੇਕਾਂ ਵਾਲੀ ਪਰਾਤ ਵਿੱਚ ਕੱਢ ਲਾਂਗੇ। ਛੇਕਾਂ ਵਾਲੀ ਪਰਾਤ ਵਿੱਚ ਇਸ ਕਰਕੇ ਅਸੀਂ ਇਹਨੂੰ ਕੱਢਾਂਗੇ ਤਾਂ ਕਿ ਇਹਦੇ ਵਿੱਚ ਜਿੰਨਾ ਵੀ ਪਾਣੀ ਹੋਏਗਾ ਉਹ ਚੰਗੇ ਤਰੀਕੇ ਨਿਚੜ ਜਾਏਗਾ। ਜਿੰਨੀ ਦੇਰ ਤੱਕ ਇਹਦੇ ਵਿੱਚੋਂ ਚੰਗੇ ਤਰੀਕੇ ਪਾਣੀ ਨਿਚੜਦਾ ਹੈ, ਉਨੀ ਦੇਰ ਤੱਕ ਮੈਂ ਤੁਹਾਨੂੰ ਦੱਸਾਂਗੀ ਕਿ ਅਸੀਂ ਕਿਹੜੇ-ਕਿਹੜੇ ਮਸਾਲੇ ਰੋਸਟ ਕਰਕੇ ਤੇ ਅਚਾਰ ਦਾ ਮਸਾਲਾ ਬਣਾ ਕੇ ਰੈਡੀ ਕਰਾਂਗੇ। ਇੱਥੇ ਅਸੀਂ ਸਭ ਤੋਂ ਪਹਿਲਾਂ 2 ਟੇਬਲਸਪੂਨ ਸੁੱਕਾ ਧਨੀਆ ਯੂਜ਼ ਕਰਾਂਗੇ, 2 ਟੇਬਲਸਪੂਨ ਅਸੀਂ ਸੌਂਫ ਯੂਜ਼ ਕਰਾਂਗੇ, 2 ਟੇਬਲਸਪੂਨ ਰਾਈ, 2 ਟੇਬਲਸਪੂਨ ਸਾਬਤ ਕਾਲੀ ਮਿਰਚੀ, 2 ਟੇਬਲਸਪੂਨ ਅਸੀਂ ਇਹਦੇ ਵਿੱਚ ਗੁੜ ਵੀ ਐਡ ਕਰਾਂਗੇ ਤਾਂ ਕਿ ਇਹ ਚਟਪਟਾ ਔਰ ਖੱਟਾ ਮਿੱਠਾ ਬਣ ਕੇ ਰੈਡੀ ਹੋਵੇ, 2 ਟੇਬਲਸਪੂਨ ਲਾਲ ਮਿਰਚੀ, 2 ਟੇਬਲਸਪੂਨ ਨਮਕ, 1 ਟੇਬਲਸਪੂਨ ਡੇਗੀ ਮਿਰਚੀ ਤੇ 20-20 ਗ੍ਰਾਮ ਅਦਰਕ ਤੇ ਲਸਣ ਅਸੀਂ ਇਹਦੇ ਵਿੱਚ ਕੁੱਟ ਕੇ ਤੇ ਐਡ ਕਰਾਂਗੇ। ਇਹਦੇ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਸਾਡਾ ਅਚਾਰ ਬਣ ਕੇ ਰੈਡੀ ਹੁੰਦਾ ਹੈ। ਪਹਿਲਾਂ ਅਸੀਂ ਸਾਰੇ ਮਸਾਲਿਆਂ ਨੂੰ ਡਰਾਈ ਰੋਸਟ ਕਰਾਂਗੇ, ਉਸ ਤੋਂ ਬਾਅਦ ਅਸੀਂ ਇਹਨੂੰ ਮਿਕਸੀ ਜਾਰ ਵਿੱਚ ਗ੍ਰਾਈਂਡ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਕੜਾਈ ਵਿੱਚ ਸਾਬਤ ਕਾਲੀ ਮਿਰਚੀ ਐਡ ਕੀਤੀ ਹੈ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਸਾਬਤ ਸੁੱਕਾ ਧਨੀਆ ਐਡ ਕਰਾਂਗੇ। 4-5 ਸੈਕਿੰਡ ਅਸੀਂ ਇਹਨਾਂ ਦੋਨੋਂ ਚੀਜ਼ਾਂ ਨੂੰ ਭੁੰਨਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਰਾਈ ਨੂੰ ਵੀ ਐਡ ਕਰ ਦਾਂਗੇ। ਬਹੁਤ ਜ਼ਿਆਦਾ ਅਸੀਂ ਨਹੀਂ ਭੁੰਨਣਾ ਮਸਾਲਿਆਂ ਨੂੰ, ਥੋੜੀ ਦੇਰ ਹੀ ਭੁੰਨਣਾ ਹੈ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਸੌਂਫ ਵੀ ਐਡ ਕਰਤੀ ਹੈ। ਲਗਭਗ ਅੱਧਾ ਮਿੰਟ ਅਸੀਂ ਸਾਰੇ ਮਸਾਲਿਆਂ ਨੂੰ ਚੰਗੇ ਤਰੀਕੇ ਭੁੰਨਿਆ ਹੈ। ਹੁਣ ਇਹਨਾਂ ਨੂੰ ਅਸੀਂ ਮਿਕਸੀ ਗ੍ਰਾਈਂਡਰ ਵਿੱਚ ਐਡ ਕਰਕੇ ਤੇ ਪੀਸ ਲੈਂਦੇ ਆ। ਹੁਣ ਅਸੀਂ ਬਣਾਵਾਂਗੇ ਗੁੜ ਵਾਲੀ ਚਾਸ਼ਨੀ। ਉਹਦੇ ਲਈ ਅਸੀਂ ਕੜਾਈ ਵਿੱਚ 2 ਕਟੋਰੀ ਸਿਰਕਾ ਐਡ ਕਰਾਂਗੇ ਔਰ ਉਸੇ ਸਿਰਕੇ ਵਿੱਚ ਅਸੀਂ 50 ਗ੍ਰਾਮ ਗੁੜ ਐਡ ਕਰਕੇ ਉਹਨੂੰ ਚੰਗੇ ਤਰੀਕੇ ਮੈਲਟ ਕਰਕੇ ਪਕਾਵਾਂਗੇ ਔਰ ਵਧੀਆ ਜਿਹੀ ਚਾਸ਼ਨੀ ਬਣਾ ਕੇ ਰੈਡੀ ਕਰਾਂਗੇ। ਇਹ ਚਾਸ਼ਨੀ ਅਸੀਂ ਲਾਸਟ ਵਿੱਚ ਅਚਾਰ 'ਚ ਐਡ ਕਰਾਂਗੇ, ਜਿਹਦੇ ਨਾਲ ਸਾਡਾ ਅਚਾਰ ਬਹੁਤ ਹੀ ਜ਼ਿਆਦਾ ਮਿੱਠਾ ਔਰ ਚਟਪਟਾ ਬਣ ਕੇ ਰੈਡੀ ਹੋਏਗਾ। ਹੁਣ ਅਸੀਂ ਕੜਾਈ ਵਿੱਚ 2 ਟੇਬਲ ਸਪੂਨ ਸਰੋਂ ਦਾ ਆਇਲ ਐਡ ਕੀਤਾ ਹੈ। ਉਹਨੂੰ ਚੰਗੇ ਤਰੀਕੇ ਗਰਮ ਕਰਨ ਤੋਂ ਬਾਅਦ ਉਹਦੇ ਵਿੱਚ ਅਸੀਂ ਗੋਭੀ ਐਡ ਕਰਾਂਗੇ ਤੇ ਉਹਨੂੰ ਅਸੀਂ ਪਕਾਵਾਂਗੇ। ਇਸ ਤਰੀਕੇ ਨਾਲ ਸਾਡੀ ਗੋਭੀ ਵਿੱਚ ਜਿੰਨੀ ਵੀ ਨਮੀ ਹੋਏਗੀ, ਉਹ ਖਤਮ ਹੋ ਜਾਏਗੀ। ਅਗਰ ਅਚਾਰ ਬਣਾਉਂਦੇ ਸਮੇਂ ਕਿਸੇ ਵੀ ਚੀਜ਼ 'ਚ ਹਲਕੀ ਜਿਹੀ ਵੀ ਨਮੀ ਹੋਵੇ ਤੇ ਤੁਹਾਡਾ ਸਾਰਾ ਅਚਾਰ ਬਰਬਾਦ ਹੋ ਸਕਦਾ ਹੈ। ਇਸ ਕਰਕੇ ਅਚਾਰ ਵਿੱਚੋਂ ਨਮੀ ਦੂਰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਥੇ ਅਸੀਂ ਗੋਭੀ ਨੂੰ ਢੱਕ ਕੇ ਪੂਰੇ 5 ਮਿੰਟ ਲਈ ਲੋ ਟੂ ਮੀਡੀਅਮ ਫਲੇਮ ਤੇ ਚੰਗੇ ਤਰੀਕੇ ਪਕਾ ਲਿਆ ਹੈ ਔਰ ਗੋਭੀ ਵਿੱਚੋਂ ਪੂਰੇ ਵਧੀਆ ਤਰੀਕੇ ਨਮੀ ਦੂਰ ਹੋ ਗਈ ਹੈ। ਹੁਣ ਇਹਦੇ ਵਿੱਚ ਅਸੀਂ ਗਾਜਰ ਤੇ ਸ਼ਲਗਮ ਨੂੰ ਵੀ ਐਡ ਕਰਕੇ ਤੇ ਹੋਰ 3-4 ਮਿੰਟ ਲਈ ਪਕਾਵਾਂਗੇ, ਤਾਂ ਕਿ ਗਾਜਰ ਔਰ ਸ਼ਲਗਮ ਵਿੱਚੋਂ ਵੀ ਪ੍ਰੋਪਰ ਤਰੀਕੇ ਨਾਲ ਨਮੀ ਦੂਰ ਹੋ ਜੇ। ਤਿੰਨੋਂ ਚੀਜ਼ਾਂ ਨੂੰ ਚੰਗੇ ਤਰੀਕੇ ਮਿਕਸ ਕਰਨ ਤੋਂ ਬਾਅਦ ਅਸੀਂ 3 ਤੋਂ 4 ਮਿੰਟ ਲਈ ਹੋਰ ਇਹਨੂੰ ਅਸੀਂ ਪਕਾਇਆ ਹੈ। ਜਦੋਂ ਅਸੀਂ ਇਹਨਾਂ ਤਿੰਨੋਂ ਚੀਜ਼ਾਂ ਨੂੰ ਐਡ ਕਰਨਾ ਹੈ, ਇਹਦੇ ਵਿੱਚ ਅਸੀਂ ਕੜਛੀ ਚਲਾਉਂਦੇ ਰਹਿਣਾ ਹੈ ਤਾਂ ਕਿ ਸਾਡਾ ਅਚਾਰ ਥੱਲੇ ਨਾ ਲੱਗੇ। ਸੋ ਇੱਥੇ ਸਾਡਾ ਅਚਾਰ ਹਲਕਾ ਪੱਕ ਕੇ ਰੈਡੀ ਹੋ ਚੁੱਕਿਆ ਹੈ। ਇਹ ਅਚਾਰ ਪੂਰੇ ਤਰੀਕੇ ਨਾਲ ਨਹੀਂ ਪਕਾਣਾ ਹੁੰਦਾ, ਕਿਉਂਕਿ ਇਹ ਹਲਕਾ ਚਟਪਟਾ ਔਰ ਕੱਚਾ ਹੀ ਸਵਾਦ ਲੱਗਦਾ ਹੈ। ਸੋ ਇੱਥੇ ਅਸੀਂ ਹੁਣ ਤਿੰਨੋਂ ਚੀਜ਼ਾਂ ਨੂੰ ਪਰਾਤ ਵਿੱਚ ਕੱਢ ਲੈਂਦੇ ਹਾਂ ਤੇ ਤੜਕੇ ਦੀ ਤਿਆਰੀ ਕਰਦੇ ਹਾਂ। ਅਸੀਂ ਕੜਾਈ ਵਿੱਚ 2 ਕਟੋਰੀਆਂ ਸਰੋਂ ਦਾ ਆਇਲ ਐਡ ਕਰਾਂਗੇ। ਉਹਨੂੰ ਅਸੀਂ ਚੰਗੇ ਤਰੀਕੇ ਕਾੜ ਕੇ ਗਰਮ ਕਰਾਂਗੇ। ਉਸ ਤੋਂ ਬਾਅਦ ਅਸੀਂ ਅਦਰਕ ਤੇ ਲਸਣ ਦਾ ਪੇਸਟ ਇਹਦੇ ਵਿੱਚ ਐਡ ਕਰਾਂਗੇ। ਇਹਨੂੰ ਅਸੀਂ ਪੂਰੇ ਚੰਗੇ ਤਰੀਕੇ ਨਹੀਂ ਪਕਾਣਾ, ਹਲਕਾ ਕੱਚਾ ਹੀ ਰੱਖਣਾ ਹੈ, ਫੇਰ ਹੀ ਅਚਾਰ ਦੇ ਵਿੱਚ ਪਰਫੈਕਟ ਫਲੇਵਰ ਆਉਂਦਾ ਹੈ। ਅਦਰਕ ਲਸਣ ਐਡ ਕਰਨ ਤੋਂ ਬਾਅਦ 3-4 ਸੈਕਿੰਡ ਅਸੀਂ ਭੁੰਨਿਆ ਹੈ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਗਾਜਰ, ਸ਼ਲਗਮ ਤੇ ਗੋਭੀ ਤਿੰਨੋਂ ਚੀਜ਼ਾਂ ਨੂੰ ਚੰਗੇ ਤਰੀਕੇ ਮਿਕਸ ਕਰਾਂਗੇ ਤੇ ਉਸ ਤੋਂ ਬਾਅਦ ਜਿਹੜਾ ਅਸੀਂ ਮਿਕਸੀ ਗ੍ਰਾਈਂਡਰ ਵਿੱਚ ਮਸਾਲਾ ਬਣਾ ਕੇ ਰੈਡੀ ਕੀਤਾ ਹੈ, ਉਹ ਐਡ ਕਰਾਂਗੇ। ਇੱਥੇ ਮੈਂ ਆਪਣੇ ਅਚਾਰ ਦੀ ਕੁਆਂਟਿਟੀ ਦੇ ਹਿਸਾਬ ਦੇ ਨਾਲ ਮਸਾਲਾ ਬਣਾਇਆ ਹੈ। ਅਗਰ ਤੁਸੀਂ ਜ਼ਿਆਦਾ ਅਚਾਰ ਬਣਾ ਰਹੇ ਹੋ, ਫਿਰ ਤੁਸੀਂ ਮਸਾਲਿਆਂ ਦੀ ਕੁਆਂਟਿਟੀ ਵੀ ਵਧਾ ਸਕਦੇ ਹੋ। ਜਿਹੜਾ ਅਸੀਂ ਮਸਾਲਾ ਰੈਡੀ ਕੀਤਾ ਹੈ, ਉਹ ਸਾਰਾ ਮਸਾਲਾ ਇਹਦੇ ਵਿੱਚ ਅਸੀਂ ਐਡ ਕਰਤਾ ਹੈ। ਉੱਤੋਂ ਅਸੀਂ 2 ਟੇਬਲ ਸਪੂਨ ਲਾਲ ਮਿਰਚੀ ਐਡ ਕੀਤੀ ਹੈ ਔਰ 1 ਟੇਬਲ ਸਪੂਨ ਡੇਗੀ ਮਿਰਚ ਐਡ ਕੀਤੀ ਹੈ ਕਲਰ ਵਾਸਤੇ। ਹੁਣ ਸਾਰੇ ਮਸਾਲੇ ਨੂੰ ਅਸੀਂ ਚੰਗੇ ਤਰੀਕੇ ਅਚਾਰ ਵਿੱਚ ਮਿਕਸ ਕਰਾਂਗੇ ਪ੍ਰੋਪਰ ਤਰੀਕੇ ਨਾਲ, ਜੋ ਅਚਾਰ ਵਿੱਚ ਰਚ ਜਾਵੇ। ਉਸ ਤੋਂ ਬਾਅਦ ਅਸੀਂ ਜਿਹੜੀ ਚਾਸ਼ਨੀ ਬਣਾਈ ਹੈ ਨਾ, ਉਹ ਐਡ ਕਰਨੀ ਹੈ। ਬਟ ਇੱਕ ਗੱਲ ਦਾ ਧਿਆਨ ਰੱਖਣਾ ਹੈ, ਜਦੋਂ ਤੁਸੀਂ ਮਸਾਲੇ ਅਚਾਰ ਵਿੱਚ ਐਡ ਕਰ ਦੋਗੇ ਨਾ, ਕੜਾਈ ਨੂੰ ਇਮੀਡੀਏਟਲੀ ਅਸੀਂ ਥੱਲੇ ਉਤਾਰ ਲਾਂਗੇ ਔਰ ਜਦੋਂ ਸਾਡਾ ਅਚਾਰ ਠੰਡਾ ਹੋ ਜਾਏਗਾ, ਉਦੋਂ ਅਸੀਂ ਇਹਦੇ ਵਿੱਚ ਚਾਸ਼ਨੀ ਐਡ ਕਰਾਂਗੇ। ਗਰਮਾ ਗਰਮ ਅਚਾਰ ਵਿੱਚ ਕਦੀ ਵੀ ਅਸੀਂ ਚਾਸ਼ਨੀ ਨਹੀਂ ਐਡ ਕਰਨੀ। ਸੋ ਇੱਥੇ ਸਾਡਾ ਅਚਾਰ ਪ੍ਰੋਪਰ ਤਰੀਕੇ ਨਾਲ ਠੰਡਾ ਹੋ ਚੁੱਕਿਆ ਹੈ। ਹੁਣ ਇਹਦੇ ਵਿੱਚ ਅਸੀਂ ਐਡ ਕਰਾਂਗੇ ਸਭ ਤੋਂ ਪਹਿਲਾਂ ਨਮਕ ਸਵਾਦ ਅਨੁਸਾਰ। ਇੱਥੇ ਅਸੀਂ 2 ਤੋਂ 3 ਚਮਚ ਨਮਕ ਐਡ ਕੀਤਾ ਹੈ ਔਰ ਚੰਗੇ ਤਰੀਕੇ ਇਹਨੂੰ ਮਿਕਸ ਕੀਤਾ ਹੈ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਸੀ, ਜਦੋਂ ਸਾਡਾ ਅਚਾਰ ਠੰਡਾ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਚਾਸ਼ਨੀ ਐਡ ਕਰਾਂਗੇ ਗੁੜ ਵਾਲੀ।
ਹੁਣ ਉਹ ਸਾਰੀ ਚਾਸ਼ਨੀ ਵੀ ਅਸੀਂ ਇਹਦੇ ਵਿੱਚ ਐਡ ਕਰ ਦਾਂਗੇ ਔਰ ਇਹਨੂੰ ਚੰਗੇ ਤਰੀਕੇ ਮਿਕਸ ਕਰ ਦਾਂਗੇ। ਲੋ ਜੀ, ਇੱਥੇ ਸਾਡਾ ਖੱਟਾ ਮਿੱਠਾ ਤੇ ਚਟਪਟਾ ਇੱਕਦਮ ਦੇਸੀ ਤੜਕੇ ਵਾਲਾ ਗੋਭੀ ਗਾਜਰ ਤੇ ਸ਼ਲਗਮ ਦਾ ਅਚਾਰ ਬਣ ਕੇ ਰੈਡੀ ਹੋ ਗਿਆ ਹੈ। ਜੇ ਵੀਡੀਓ ਅੱਛੀ ਲੱਗੇ ਤੇ ਵੀਡੀਓ ਨੂੰ ਲਾਈਕ ਕਰਨਾ।